ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਕੈਨੇਡੀਅਨ ਲਾਈਫ ਤੇ ਤੇ ਆਪਣੇ ਫੇਸਬੁੱਕ ਪੇਜ ਤੇ ਜੀ। canada ਦੇ ਵਿੱਚ ਚਾਰ ਕੁ ਘੰਟੇ ਦਾ ਜਿਹੜਾ ਮੀਂਹ ਸੀ, ਉਹਨੇ ਕਹਿੰਦੇ ਵੀ canada ਦੀ ਪੂਰੀ ਜਿਹੜੀ ਉਹ ਬੱਸ ਕਰਾਤੀ। ਤੇ ਇਸੇ ਮੀਂਹ ਦੇ ਵਿੱਚ ਜਿਹੜੀਆਂ ਇੱਕ ਬਿਲੀਅਨ ਦੀ ਜਿਹੜੀ ਕੋਸਟ ਦੀਆਂ ਜਿਹੜੀਆਂ ਕਾਰਾਂ ਉਹ ਰੁੜ ਗਈਆਂ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਕਹਿੰਦੇ ਹੁੰਦੇ ਇਸੇ ਮੀਂਹ ਦਾ ਬੋਝ ਆ, ਬੋਝ ਹੀ ਕਹਿ ਸਕਦੇ ਹਾਂ, ਕਿਉਂਕਿ ਆਪਣੇ ਹੁੰਦਾ ਮੀਂਹ ਆਉਂਦਾ ਹੈਗਾ india ਦੇ ਵਿੱਚ, ਉਹਦੀਆਂ ਖੁਸ਼ੀਆਂ ਮਨਾਈਆਂ ਜਾਂਦੀਆਂ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਮੀਂਹ ਦਾ ਬੋਝ ਆ ਜਿਹੜਾ ਲੋਕਾਂ ਦੇ ਉੱਤੇ ਦੇਖਣ ਨੂੰ ਮਿਲੂਗਾ। ਉਹ ਬੋਝ ਬਾਈ ਆਪਾਂ ਤਾਂ ਕਹਿ ਰਹੇ ਹਾਂ ਕਿਉਂਕਿ ਇੱਕ ਬਿਲੀਅਨ ਦੀਆਂ ਜਿਹੜੀਆਂ ਕਾਰਾਂ, ਕੋਸਟ ਦੀਆਂ ਕਾਰਾਂ ਇਸ ਮੀਂਹ ਦੇ ਵਿੱਚ ਰੁੜ ਗਈਆਂ। ਤੇ ਰੁੜਨ ਕਾਰਨ ਜਿਹੜੀਆਂ ਹੁਣ ਤੁਸੀਂ ਆਉਣ ਵਾਲੇ ਦਿਨਾਂ ਦੇ ਵੇਖੋ ਵਿੱਚ ਵੇਖੋਗੇ, ਕਿਉਂਕਿ ਇੰਸ਼ੋਰੈਂਸਾਂ ਇਸੇ ਇੱਥੇ ਕੰਪਨੀ ਦੀਆਂ ਹੁੰਦੀਆਂ ਹੀ ਹੁੰਦੀਆਂ, ਤੇ ਲੋਕ ਆ ਜਿਹੜੀਆਂ ਆਪਦੀਆਂ ਇੰਸ਼ੋਰੈਂਸਾਂ ਤੋਂ ਕਲੇਮ ਲੈਣਗੇ। ਲਗਭਗ ਲੱਖ ਲੱਖ ਡਾਲਰ ਦੀਆਂ ਕਾਰਾਂ, ਪੰਜਾਹ ਪੰਜਾਹ ਹਜ਼ਾਰ ਡਾ ਪੰਜਾਹ ਪੰਜਾਹ ਹਜ਼ਾਰ ਡਾਲਰ ਦੀਆਂ ਕਾਰਾਂ ਜਿਹੜੀਆਂ ਵਿੱਚ ਰੁੜੀਆਂ ਹੈਗੀਆਂ, ਤੇ ਲੋਕ ਜਿਹੜੇ ਆਪਦੇ ਉਹ ਕਲੇਮ ਲੈਣਗੇ ਇਹਨਾਂ ਕਾਰਾਂ ਦਾ। ਤੇ ਜਦੋਂ ਕਲੇਮ ਲੈਣਗੇ ਬਾਈ ਜੀ, ਨੋਰਮਲ ਜਿਹੀ ਗੱਲ ਹੈਗੀ ਆ, ਪ੍ਰਾਈਵੇਟ ਕੰਪਨੀਆਂ ਜਿਹੜੀਆਂ ਇੰਸ਼ੋਰੈਂਸ ਨੂੰ ਉਹ ਰਨ ਕਰਦੀਆਂ ਹੈਗੀਆਂ, ਤੇ ਉਹ ਇੱਕ ਹੱਥ ਤਾਂ ਕੰਪਨੀਆਂ ਜਿਹੜੀਆਂ ਮੰਨ ਲਾ ਕਾਰਾਂ ਦਾ ਜੋ ਵੀ ਖਰਚਾ ਹੋਏਗਾ ਇੱਕ ਬਿਲੀਅਨ ਦਾ, ਬਹੁਤ ਵੱਡੀ ਰਕਮ ਬਣ ਜਾਂਦੀ ਆ, ਉਹ ਦੇ ਦੇਣਗੀਆਂ। ਪਰ ਆਉਣ ਵਾਲੇ ਕੁਝ ਕੁ ਦਿਨਾਂ ਬਾਅਦ ਆ ਜਿਹੜਾ ਉਹ ਹਰੇਕ ਬੰਦੇ ਦੀ ਜਿਹੜੀ ਇੰਸ਼ੋਰੈਂਸ ਆ ਉਹ ਵਧਾਉਣਗੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਆਪਾਂ ਦੇਖਦੇ ਤੁਰੇ ਆ ਰਹੇ ਹਾਂ, ਕਿਉਂਕਿ ਕੁਝ ਕੁ ਐਕਸੀਡੈਂਟ ਹੁੰਦੇ ਆ ਕਾਰਾਂ ਦੇ, ਐਕਸੀਡੈਂਟ ਹੋਣ ਤੋਂ ਬਾਅਦ ਗੱਡੀਆਂ ਜਿਹੜੀਆਂ ਉਹ ਪੇ ਆਫ ਕਰ ਦਿੱਤੀਆਂ ਜਾਂਦੀਆਂ। ਪੇ ਆਫ ਕਰਨ ਦੇ ਕਾਰਨ ਜਿਹੜੀਆਂ ਕੰਪਨੀਆਂ ਉਹ ਪੰਜਾਹ ਪੰਜਾਹ ਹਜ਼ਾਰ, ਲੱਖ ਲੱਖ ਡਾਲਰ ਆ ਜਿਹੜੀ ਉਹ ਐਕਸੀਡੈਂਟਡ ਕਾਰ ਦੇ ਲਈ ਦਿੰਦੀਆਂ ਹੈਗੀਆਂ, ਹੈ ਨਾ। ਕਿਉਂਕਿ ਅਤੇ ਬਾਅਦ ਦੇ ਵਿੱਚ ਤੁਹਾਨੂੰ ਦੇਖਣ ਨੂੰ ਪਤਾ ਹੀ ਹੈ, ਕਿਉਂਕਿ ਜੇ ਹੁਣ brampton ਅੰਟਾਰੀਓ ਦੀ ਗੱਲ ਕਰੀਏ, ਲਗਭਗ ਪੰਜ ਪੰਜ ਸੌ ਡਾਲਰ ਆ ਜਿਹੜੀ ਉਹ ਗੱਡੀ ਦੀ ਇੰਸ਼ੋਰੈਂਸ ਆ ਮਹੀਨੇ ਦੀ, ਪੰਜ ਸੌ ਡਾਲਰ, ਅਤੇ ਜੇ ਪੰਜ ਸੌ ਹੀ ਉਹਦੀ ਬਾਈ ਜੀ ਕਿਸ਼ਤ ਹੁੰਦੀ ਆ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਜਿਹੜੇ ਇਹ ਇੱਕ ਬਿਲੀਅਨ ਦਾ ਜਿਹੜਾ ਬੋਝ ਆ ਉਹ ਵੀ ਸਾਰੇ ਦਾ ਸਾਰਾ ਲੋਕਾਂ 'ਤੇ ਪੈਣਾ। video ਵਿੱਚ ਚੱਲ ਰਹੀ ਹੈ, ਤੁਸੀਂ ਦੇਖ ਰਹੇ ਹੋ ਵੀ ਕਿੱਦਾਂ ਜਿਹੜੀਆਂ ਲੋਕਾਂ ਦੀਆਂ ਜਿਹੜੀਆਂ ਕਾਰਾਂ ਵਿੱਚ ਜਿਹੜੀਆਂ ਉਹ ਚਾਰ ਘੰਟੇ ਮੀਂਹ ਦੇ ਵਿੱਚ ਜਿਹੜੀਆਂ ਰੁੜੀਆਂ ਹੈਗੀਆਂ। ਅਤੇ ਨੋਰਮਲ ਜਿਹੀ ਗੱਲ ਆ ਬਾਈ ਜੀ, ਕਿਸੇ ਨੇ ਇਹਨਾਂ ਕਾਰਾਂ ਨੂੰ ਯੂਜ਼ ਨਹੀਂ ਕਰਨਾ, india ਹੁੰਦਾ ਹੋਰ ਸਿਸਟਮ ਹੁੰਦਾ ਆ, ਹੈ ਨਾ। ਅਤੇ ਜੇ ਕਿਸੇ ਨੂੰ ਮਿਲ ਵੀ ਗਈਆਂ, ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਦੇ ਹਾਂ ਬਾਈ ਜੀ, ਬੋਝ ਤਾਂ ਬਣੂਗਾ ਹੀ ਬਣੂਗਾ। ਅਤੇ ਤੁਸੀਂ ਹਾਲਾਤਾਂ ਦਾ ਜਾਇਜ਼ਾ ਜਿਹੜਾ ਪਛਾਣ ਕਰ ਸਕਦੇ ਹੋ ਵੀ ਇੱਥੇ ਜਿਹੜਾ ਆਇਆ ਮੀਂਹ, ਭਿਆਨਕ ਮੀਂਹ ਵੀ ਕਿੱਦਾਂ ਜਿਹੜਾ ਲੋਕਾਂ ਉੱਤੇ ਬੋਝ ਬਣਦਾ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬੋਝ ਜਿਹੜੀ ਆਪਾਂ ਇਹ ਗੱਲ ਕਹਿ ਰਹੇ ਹਾਂ, ਥੋੜ੍ਹੇ ਕੁ ਦਿਨਾਂ ਤੱਕ ਇਹ ਸਾਹਮਣੇ ਆਈ ਲੈ। ਇੰਸ਼ੋਰੈਂਸਾਂ ਜਿਹੜੀਆਂ ਉਹ ਪੰਜ ਸੌ ਡਾਲਰ ਮਹੀਨੇ ਤੋਂ ਵੀ ਉੱਤੇ ਜਾਣਗੀਆਂ ਜਿਨ੍ਹਾਂ ਨੇ ਗੱਡੀਆਂ ਰੱਖੀਆਂ ਹੋਈਆਂ। ਅਤੇ ਆਪਣੇ ਪੇਜ ਨੂੰ ਬਾਈ ਜੀ ਇੱਦਾਂ ਦੀਆਂ ਜਾਣਕਾਰੀਆਂ ਲੈਣ ਲਈ ਫੋਲੋ ਜ਼ਰੂਰ ਕਰ ਲਿਓ।